ਲਓ ਜੀ ਬਾਬਿਓ, ਅੱਜ ਫੇਰ ਪਹੁੰਚੇ ਹੋਏ ਆ ਕਾਲੇ ਬਾਈ ਕੋਲ। ਤੇ ਬਾਈ ਨੇ ਅੱਜ ਫੇਰ ਗੇਅਰ ਪੱਟੀ ਬੈਠੇ ਆ। ਅੱਜ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਹੈ, ਕੱਲ੍ਹ ਮੌਸਮ ਠੰਡਾ ਸੀਗਾ। ਹੋਰ ਕਾਲੇ ਬਾਈ?
ਕੀ ਹਾਲ ਆ?
ਵਧੀਆ ਵਧੀਆ ਬਾਬੇ। ਕਿਆ ਕਰਿਆ ਅੱਜ ਬਾਈ ਫੇਰ ਤੁਸੀਂ ਗੇਅਰ ਤਾਰਿਆ ਹੋਇਆ?
ਅਰੇ ਇਹ ਨਾ ਗੱਡੀ ਆਪਣੇ ਕੋਲ ਕੱਲ੍ਹ ਆਈ ਸੀ।
ਹਾਂ।
ਕੱਲ੍ਹ ਵੀ ਚਲਾ ਕੇ ਦੇਖੀ ਗੱਡੀ ਨਾ ਥੋੜ੍ਹੀ ਜਿਹੀ ਉੱਠਦੀ ਘਟਦੀ, ਓਵਰ ਏਜ ਹੋਈ ਹੋਈ, ਇੰਜਣ ਜ਼ੋਰ ਮਾਰੀ ਜਾਂਦਾ, ਤੋਰਾ ਹੈ ਨਹੀਂ ਤਾਂ।
ਪਿਕਅਪ ਨਹੀਂ ਦੀ ਹੈਗੀ।
ਹਾਂ, ਫਿਰ ਅੱਜ
ਮਤਲਬ ਕਲੱਚ ਸਲਿੱਪ ਮਾਰਦੀ, ਕਲੱਚ
ਸਲਿੱਪ ਮਾਰਦਾ, ਖੋਲ੍ਹ ਕੇ ਦੇਖੀ ਤਾਂ ਪਲੇਟ ਜਮਾਂ ਹੀ ਇੱਕ ਪਾਸੇ ਤੇ ਖਰਾਬ ਬਣੀ ਆ।
ਅੱਛਾ।
ਇੱਕ ਸਾਈਡ ਤੇ ਜਮਾਂ ਹੀ ਸਲਿੱਪ ਮਾਰੀ ਹੋਈ ਆ।
ਠੀਕ ਆ, ਸਹੀ ਆ।
ਇਹਦੇ ਕਲੱਚ ਸੈੱਟ ਪਾਵਾਂਗੇ।
ਅੱਛਾ, ਕਲੱਚ ਸਲਿੱਪ ਆ ਹੁਣ ਲੱਗੇ ਹੋਏ ਪਾਉਣ।
ਪ੍ਰੈਸ਼ਰ ਪਲੇਟ।
ਵਿੱਚ ਸਣੇ ਪ੍ਰੈਸ਼ਰ ਪਲੇਟ ਸਾਰਾ ਮਤਲਬ ਸੈੱਟ।
ਕੰਪਲੀਟ ਸੈੱਟ ਪਾਵਾਂਗੇ।
ਇਹ ਵੀ ਬਾਈ ਫਿਰ ਖਰਾਬ ਹੋ ਜਾਂਦੀ ਨਾ ਪ੍ਰੈਸ਼ਰ ਪਲੇਟ? ਹਾਂ।
ਇਹਦੀ ਫਿੰਗਰਾਂ ਦੀ ਤੜ ਮਰ ਜਾਂਦੀ ਹੈ, ਜੇ ਨਾ ਬੜੀਆਂ ਗੱਡੀਆਂ ਚੱਲੀ ਜਾਂਦੀ ਆ।
ਤੜ ਘਟ ਜਾਂਦੀ ਆ।
ਹਾਂ, ਬੜੀਆਂ ਗੱਡੀਆਂ ਤੜ ਹੋ ਜਾਂਦੀ ਸੈੱਟ।
ਠੀਕ ਆ।
ਛੋਟੀਆਂ ਗੱਡੀਆਂ ਦਾ ਸੈੱਟ ਹੀ ਪਾਉਣਾ ਪੈਂਦਾ।
ਠੀਕ ਆ ਬਾਈ। ਇਹਦਾ ਮੰਨ ਕੇ ਚੱਲ ਵੀ ਗੇਅਰ ਤਾਰਨੇ ਨੂੰ ਇਹਦਾ ਆਹ ਇੱਧਰਲਾ ਐਕਸਲ ਵੀ ਕੱਢਣਾ ਪੈਂਦਾ, ਆਹ ਮੰਨ ਕੇ ਚੱਲ ਇੱਧਰਲੀ ਟਿਊਬ ਥੱਲੇ ਤਾਰਨੀ ਪੈਂਦੀ ਹੈ ਨਾ।
ਹਾਂ, ਇੱਧਰਲਾ ਚਿਮਟਾ ਖੋਲ੍ਹ ਕੇ, ਐਕਸਲ ਖੋਲ੍ਹ ਕੇ।
ਹਾਂ।
ਨਿਕਲਦਾ।
ਠੀਕ ਆ, ਕੰਮ ਵੱਧ ਜਾਂਦਾ ਖਾਸਾ।
ਹਾਂ, ਇੱਕ ਗੱਡੀ ਚੱਕਦੀ ਸੀ ਬੰਦਾ ਕਹਿੰਦਾ ਮਗਲੈਲ।
ਅੱਛਾ।
ਉਹਦੇ ਖਾਤਰ ਆਪਾਂ ਨੇ ਉੱਪਰ ਤੇ ਸਲੀਵ ਖੋਲ੍ਹ ਕੇ ਪਿਸਟਨ ਨਵਾਂ ਪਾਵਾਂਗੇ, ਸਲੀਵ ਨਵੀਂ ਪਾਵਾਂਗੇ।
ਉਹ ਤਾਂ ਉੱਪਰ ਹੀ ਹੋ ਜਾਣਾ।
ਉੱਪਰ ਕਰ।
ਠੀਕ ਆ, ਸਹੀ ਆ। ਕੰਮ ਮਤਲਬ ਖਾਸਾ ਇਹਦਾ ਵੀ ਔਖਾ ਹੀ ਹੈ ਕਾਲੇ, ਇੱਕ ਕਹਿਣ ਦਾ ਭਾਵ ਹੈ ਨਾ ਵੀ ਹੱਥ ਪੈਣ ਨੂੰ ਜਗ੍ਹਾ ਬਹੁਤ ਘੱਟ ਹੈ।
ਬਸ ਆਇਆ ਯਾਰ, ਬੰਦੇ ਦਾ ਸ਼ੌਕ ਪੈ ਜਾਂਦਾ ਇੱਕ, ਜਿਵੇਂ ਕੰਮ ਕਰੀ।
ਹਾਂ, ਜਿੱਦਾਂ ਹੁਣ ਤੁਸੀਂ, ਹਾਂ, ਕਰਦੇ ਹੀ ਤੁਸੀਂ ਇਹਨਾਂ ਦਾ ਗੱਡੀਆਂ ਦਾ ਹੁਣ, ਹਨਾ, ਜ਼ਿਆਦਾਤਰ।
ਖੁੱਲ੍ਹ ਜਾਂਦਾ ਬੰਦੇ ਦਾ, ਹੋਰ ਗੱਲ ਕੋਈ ਨਹੀਂ।
ਸਹੀ ਗੱਲ ਆ। ਠੀਕ ਆ, ਗੇਅਰ ਇਹਦਾ ਵੀ ਖਾਸਾ ਬੜਾ ਕਾਲੇ, ਆਲਟੋ ਗੱਡੀ ਜਿੱਡਾ ਹੀ ਗੇਅਰ ਆ।
ਹਾਂ, ਮਾਰੂਤੀ ਜਿੱਡਾ ਹੀ ਗੇਅਰ ਆ।
ਚਾਰ ਗੇਅਰਾਂ ਵਾਲੀ ਆ ਇਹ।
ਚਾਰ ਗੇਅਰ।
ਵੈਸੇ ਕਾਮਯਾਬ ਆ ਗੱਡੀ ਕਾਲੇ ਇਹ।
ਗੱਡੀ ਨਾ ਛੋਟੇ ਕੰਮ ਲਈ ਬਹੁਤ ਕਾਮਯਾਬ ਹੈ, ਐਵਰੇਜ ਬਹੁਤ ਹੈ ਇਹਨਾਂ ਦੀ।
ਹਾਂ।
ਜੇ ਬੰਦਾ ਇੱਕ ਹੱਥ ਚਲਾਵੇ, ਮੈਂ ਕਿਹਾ 30 ਦੀ ਐਵਰੇਜ ਅਸੀਂ ਆਪ ਕੱਢੀ ਹੋਈ ਹੈ ਗੱਡੀ।
ਇਹ ਗੱਡੀ ਦੀ? ਹਾਂ। ਅੱਛਾ, ਆਪਣੇ ਬੱਦੀ ਏਰੀਏ ਜਿੰਨੀਆਂ ਫੈਕਟਰੀਆਂ?
ਬੱਦੀ ਦੇ ਵਿੱਚ ਯੂਨੀਅਨ ਇਹਨਾਂ ਦੀ, ਛੋਟੀਆਂ ਦੇ ਵਿੱਚ।
ਇਹਨਾਂ ਦੀ ਯੂਨੀਅਨ ਉੱਥੇ?
ਯੂਨੀਅਨ ਆ।
ਠੀਕ ਆ, ਉੱਥੇ ਸਾਰੀਆਂ ਇਹੀ ਆ ਗੱਡੀਆਂ ਨਾ?
ਹਾਂ, ਨਹੀਂ, ਗੱਡੀਆਂ ਬੜੀਆਂ ਵੀ ਹੈਗੀਆਂ। ਛੋਟੀ ਆਏ ਆ, ਅਗਲਾ ਕਿਰਾਇਆ ਪੂਰਾ ਕਰੀ ਜਾਂਦੀ ਆ।
ਇਹ ਤਾਂ ਹੈ।
ਤੇ ਤੇਲ ਦੇ ਵਿੱਚ ਬਚਤ ਕਰ ਜਾਂਦੀ ਆ।
ਹਾਂ।
ਆਪਣੇ ਲੋਕਾਂ ਨੇ ਛੋਟੇ ਕੰਮ ਲਈ ਦੁੱਧ ਵਾਸਤੇ ਬਹੁਤ ਰੱਖੀ ਹੋਈ ਆ।
ਹਾਂ, ਜਿੱਦਾਂ ਡੇਅਰੀ ਫਾਰਮ ਆ ਨਾ, ਦੁੱਧ ਪਾ ਕੇ ਆਉਂਦੇ ਸ਼ਹਿਰਾਂ 'ਚ। ਬਾਕੀ ਐਂ ਆ ਬਾਬੇ, ਉਹ ਗੱਡੀ ਹੈ ਚਾਹੇ ਛੋਟੀ ਹੈ, ਪਰ ਸਮਾਨ ਇਹਦਾ ਦੂਈਆਂ ਗੱਡੀਆਂ ਜਿੰਨਾ ਹੀ ਮਹਿੰਗਾ।
ਹਾਂ, ਸਮਾਨ ਮਹਿੰਗਾ।
ਹੈ ਨਾ? ਸਮਾਨ ਮਹਿੰਗਾ ਬਾਈ ਇਹਦਾ। ਬਾਕੀ ਗੱਡੀ ਕਾਮਯਾਬ ਆ ਪੂਰੀ।
ਗੱਡੀ ਛੋਟੀ ਹੁੰਦੀ ਆ, ਉਨਾ ਸਮਾਨ ਮਹਿੰਗਾ ਹੀ ਹੁੰਦਾ।
ਹਾਂ। ਠੀਕ ਆ। ਬਾਕੀ ਦਾ ਕੋਈ ਗੇਅਰ ਦਾ ਤਾਂ ਨਹੀਂ ਕਰਨਾ ਹੈਗਾ?
ਗੇਅਰ ਬਿਲਕੁਲ ਓਕੇ ਆ, ਬਸ ਆਹੀ ਤਾਂ ਓਵਰੇਜ ਹੁੰਦੀ ਸੀ ਕਲੱਚ ਪਲੇਟ।
ਆਹ ਬੂਟ ਸਹੀ ਆ?
ਇਹ ਪੈਰ ਇੰਜਣ ਦਾ ਠੀਕ ਆ।
ਠੀਕ ਆ, ਚੱਲ ਜੂਗਾ।
ਚੱਲੂਗਾ।
ਚੱਲ ਵਧੀਆ ਵਧੀਆ। ਬਾਕੀ ਬਾਬੇ ਤੁਹਾਨੂੰ ਹੋਰ ਦਿਖਾਵਾਂਗੇ ਜੇ ਕੋਈ ਹੋਰ ਮੰਨ ਕੇ ਚਲੋ ਪ੍ਰੋਬਲਮ ਕੋਈ ਗੱਡੀ ਚ ਆਈ, ਕੋਈ ਇਹਨਾਂ ਨੇ ਖੋਲ੍ਹੀ। ਠੀਕ ਆ ਜੀ, ਚਲੋ ਕਰੀਏ ਫਿਰ ਫਿੱਟ ਹੁਣ ਕਾਲੇ।
ਹਾਂ, ਇਹ ਤਾਂ ਹੈ ਹੀ।
ਠੀਕ ਆ।
ਬਾਕੀ ਬਾਈ ਸਾਡੀ ਯਾਰੀ ਆ ਨਾ ਜਿਹੜੀ ਕਾਲੇ ਤੇ ਮੇਰੀ, ਕਾਲੇ ਕੱਦੀ ਯਾਰੀ ਆਪਣੀ?
ਲਾ ਲਾ ਵੀ
ਸਕੂਲ ਟਾਈਮ ਦੀ?
2009 ਦੀ।
ਹਾਂ, 2009 ਦੀ ਆ।
2009 ਦੀ ਜਾਂਦੇ ਆ। ਸਕੂਲ ਵੀ ਇਕੱਠਿਆਂ ਨੇ ਕਰਿਆ,
ਕਹਿੰਦੇ ਵੀ ਯਾਰੀ ਪੁਰਾਣੀ ਐ।
ਸਕੂਲ ਵੀ ਇਕੱਠਿਆਂ ਨੇ ਕਰਿਆ, ਕਾਲਜ ਵੀ, ਫਿਰ ਕੰਮ ਵੀ ਇਕੱਠਿਆਂ ਨੇ ਕਰਿਆ।
ਕੰਮ ਵੀ ਇਕੱਠਿਆਂ ਨੇ ਕਰਿਆ। ਫਿਰ ਮੈਂ ਬਾਹਰ ਨੂੰ ਚੱਲ ਗਿਆ ਤਾਂ ਇਹਨੇ ਕਾਲੇ ਨੇ ਤੇ ਇੱਕ ਦੂਆ ਬਾਈ ਲਾਡੀ, ਇਹਨਾਂ ਨੇ ਫਿਰ ਇਹ ਦੁਕਾਨ ਪਾ ਲਈ ਤੀ। ਮਤਲਬ ਦੁਕਾਨ ਪਾਈ ਨੂੰ ਵੀ 7 ਸਾਲ ਤੱਕ ਕਾਲੇ ਹੋ ਗਏ ਹੋਣਗੇ, 7-8 ਸਾਲ ਹਨਾ। ਬਾਕੀ ਯਾਰੀ ਬਾਈ ਸਾਡੀ ਪੁਰਾਣੀ ਆ, ਜਿੰਨੇ ਵੀ ਅਸੀਂ ਪੁੱਠੇ ਸਿੱਧੇ ਕੰਮ ਕਰੇ ਆ ਇਕੱਠਿਆਂ ਨੇ ਕਰੇ ਆ, ਕਿ ਨਹੀਂ ਕਾਲੇ?
ਉਹ ਤਾਂ ਹੈ
ਕਾਲੇ ਦਾ ਹੁਣ ਹੋ ਗਿਆ ਵਿਆਹ, ਆਪਾਂ ਫਿਲਹਾਲ ਹਲੇ ਇਦਾਂ ਹੀ ਆ, ਆਪਣਾ ਕੋਈ ਇਰਾਦਾ ਵੀ ਹੈ ਨਹੀਂ। ਤੇ ਲੜੇ ਵੀ ਬਹੁਤ ਵਾਰ, ਇਹੋ ਜਿਹੀ ਗੱਲ ਨਹੀਂ ਵੀ ਲੜੇ ਨਹੀਂ, ਲੜਾਈਆਂ ਉੱਥੇ ਹੁੰਦੀਆਂ ਜਿੱਥੇ ਪਿਆਰ ਹੁੰਦਾ ਹਨਾ।
ਯਾਰ, ਜਿੱਥੇ ਪਿਆਰ ਹੁੰਦਾ ਲੜਾਈ ਤਾਂ ਹੁੰਦੀ ਹੋ ਬਾਈ, ਨਹੀਂ
ਹਾਂ, ਰਾਤ ਨੂੰ ਅਸੀਂ ਖਾਧੀ ਪੀਤੀ 'ਚ ਲੜ ਪੈਣਾ, ਸਵੇਰੇ ਫੇਰ ਇੱਕ ਦੂਜੇ ਨੂੰ ਫੋਨ, ਹਾਂ ਫੇਰ ਇੱਕ ਦੂਜੇ ਨੂੰ ਫੋਨ ਕਰਨਾ, ਹਾਂ ਕਾਲੇ ਕਿੱਥੇ ਆ?
ਸਵੇਰੇ ਫੇਰ ਉਹਨੂੰ ਲੜਾਈ ਨਹੀਂ ਕਹਿੰਦੇ ਹੈਗੇ,
ਇੱਥੇ ਆ, ਆ ਜਾ ਫਿਰ ਇੱਧਰ ਨੂੰ। ਕੰਮ ਚਾਹੇ ਹੋਵੇ ਚਾਹੇ ਨਾ ਹੋਵੇ, ਐਤਵਾਰ ਨੂੰ ਪੱਕਾ ਕਾਲਾ ਮੇਰੇ ਕੋਲ ਹੋਊਗਾ, ਕਿ ਨਹੀਂ ਕਾਲੇ?
ਉਹਨੂੰ ਲੜਾਈ ਥੋੜ੍ਹਾ ਕਹਿੰਦੇ ਯਾਰ। ਜੇ
ਲੜਾਈ ਉਹ ਹੁੰਦੀ ਹੈ ਜਿਹੜਾ ਮੰਨ ਕੇ ਚੱਲ ਵੀ ਬੰਦੇ ਨੇ ਮਨ 'ਚ ਖਾਰ ਰੱਖਣੀ।
ਬੰਦੇ ਦੇ ਦਿਲ 'ਚ ਖਾ ਰੱਖੀ ਵੀ ਇਹਨੇ ਮੈਨੂੰ ਆਇਆ ਕਿਹਾ ਇੱਦਾਂ, ਉਹ ਉਹਨੂੰ ਦਿਲ 'ਚ ਰੱਖੇ ਨਾ ਗੱਲ,
ਹਾਂ, ਬੰਦੇ ਬਈ ਚੱਕਰ ਇਹ ਆ ਵੀ ਯਾਰੀ ਉਹ ਹੁੰਦੀ ਆ ਵੀ ਜੇ ਦੋ ਭਰਾ ਆਏ ਤਾਂ ਦੋਨੇ ਇਕੱਠੇ ਤਰੱਕੀ ਕਰਨ, ਇੱਕ ਦੂਜੇ ਨੂੰ ਦੇਖ ਕੇ ਸੜਨ ਨਾ, ਉਹਨੂੰ ਯਾਰੀ ਕਹਿੰਦੇ ਆ। ਜਿਹੜੇ ਬੰਦੇ ਦਿਲ 'ਚ ਖਾਰ ਰੱਖਦੇ ਨਾ ਵੀ ਮੇਰੇ ਤੇ ਅੱਗੇ ਨਾ ਲੰਘ ਜੇ, ਇਹ ਹੈਗੇ ਆ ਬਹੁਤ ਆ, ਵਿੱਚੇ ਰਹਿ ਕੇ ਵਰਤ ਕੇ ਪਤਾ ਲੱਗਦਾ ਬੰਦੇ ਨੂੰ, ਠੀਕ ਨਹੀਂ ਕਾਲੇ?
ਉਹ ਤਾਂ ਹੈ।
ਹਾਂ, ਇਹ ਨਹੀਂ ਵੈਸੇ ਕਰਨਾ ਚਾਹੀਦਾ, ਜੋ ਜਿਹਦੇ ਕਰਮਾਂ 'ਚ ਲਿਖਿਆ ਵਾ ਉਹ ਉਹਨੂੰ ਮਿਲਣਾ, ਬਿਨਾਂ ਕਰਮਾਂ ਦੇ ਕੱਖ ਨਹੀਂ ਮਿਲਦਾ, ਬਿਨਾਂ ਕਿਸਮਤ ਤੇ ਨਹੀਂ ਮਿਲਦਾ। ਰੱਬ ਤੇ ਯਕੀਨ ਰੱਖੋ, ਮਿਹਨਤ ਕਰੋ ਦੱਬ ਕੇ, ਠੱਗੀਆਂ ਠੋਰੀਆਂ ਨਾ ਮਾਰੋ ਕਿਸੇ ਨਾਲ, ਕਿ ਨਹੀਂ ਕਾਲੇ?
ਸਹੀ ਗੱਲ ਹੈ ਵੀਰੇ, ਪਰਮਾਤਮਾ ਆਪੇ ਦੇਈ ਜਾਂਦਾ ਯਾਰ,
ਬਾਕੀ ਆਪੇ ਦੇਈ ਜਾਂਦਾ, ਕਿਸੇ ਦੇ ਕਰਮਾਂ ਦਾ ਕਿਸੇ ਨੂੰ ਨਹੀਂ ਜਾਂਦਾ, ਜਿਹਨੂੰ ਜੋ ਮਿਲਣਾ ਉਹਨੂੰ ਹੀ ਮਿਲਣਾ।
ਇਹ ਨੀਤ ਰੱਖੇ ਆ।
ਨੀਤਾਂ ਸਿੱਧੀਆਂ ਰੱਖੋ, ਕਿਸੇ ਨੂੰ ਮਾੜਾ ਨਾ ਬੋਲੋ, ਕਿਸੇ ਬਾਰੇ ਮਾੜਾ ਸੁਣੋ ਨਾ, ਠੀਕ ਨਹੀਂ? ਜਿਹਨੂੰ ਕੋਈ ਤਕਲੀਫ ਹੈ, ਹਾਂ ਬਸ
ਇਹ ਗੱਲ ਹੈ ਵੀਰੇ, ਬੰਦਾ ਮਿਹਨਤ ਨਾ ਛੱਡੇ, ਮਿਹਨਤ ਕਰੀ ਜਾਵੇ, ਕਾਮਯਾਬ ਤਾਂ ਇੱਕ ਦਿਨ ਆਪੇ ਹੋ ਜਾਂਦਾ ਬੰਦਾ, ਰੱਬ ਦੇਖਦਾ ਕਿ ਨਹੀਂ ਬੰਦਾ ਦਿੰਦਾ
ਆਪੇ ਆਪੇ ਵੀਰੇ ਆਪੇ ਦਸਾਂ ਨੌਹਾਂ ਦੀ ਕਿਰਤ ਵਾਲੇ ਨੂੰ ਰੱਬ ਆਪੇ ਕਾਮਯਾਬ ਕਰਦਾ। ਜਿਹੜੇ 18 ਠੱਗੀਆਂ ਮਾਰਦੇ ਆ, ਉਹ ਲੱਖ ਮਾਰ ਲੈਣ, ਝੂਠ ਤੂਫਾਨ ਬੋਲ ਲੈਣ ਲੋਕਾਂ ਨਾਲ, ਉਹਨਾਂ ਨੂੰ ਫਿਰ ਰੱਬ ਉੱਥੇ ਹੀ ਰੱਖਦਾ। ਫਿਰ ਨਹੀਂ ਹੁਣ
ਉਹਦਾ ਹੈ ਉਹ ਬੰਦਾ ਇੱਕ ਪਾਸੇ ਤੇ ਕਮਾ ਲੈਂਦਾ, ਦੂਏ ਪਾਸੇ ਨਿਕਲ ਜਾਂਦੇ, ਦੋ ਨੰਬਰ ਵਾਲੇ ਤਾਂ ਐਂ ਨਿਕਲ ਹੀ ਜਾਂਦੇ ਆ, ਉੱਥੇ ਹੀ ਬੰਦਾ ਫਸਿਆ ਰਹਿੰਦਾ।
ਹਾਂ ਬਸ ਬਸ ਬਸ। ਹੁਣ ਦੇਖ ਲਾ ਤੁਹਾਡੇ ਕੋਲ ਹੁਣ ਤੁਹਾਨੂੰ 7-8 ਸਾਲ ਹੋ ਗਏ ਦੁਕਾਨ ਕਰੀ ਨੂੰ, ਹੁਣ ਤੁਹਾਡੇ ਕੋਲ ਪੱਕੇ ਕਸਟਮਰ ਆਉਂਦੇ ਆ ਕਿ ਨਹੀਂ?
ਪੱਕੇ ਬੰਦੇ ਪਹਿਲਾ ਫੋਨ ਆ ਜਾਂਦਾ ਵੀ ਬਾਈ ਅਸੀਂ ਆਉਣਾ।
ਵੀ ਅਸੀਂ ਆਉਣਾ ਅੱਜ, ਕੋਈ ਕੰਮ ਨਾ ਬਈ ਦੂਆ ਕੋਈ ਫੜਿਓ ਗੱਡੀ, ਹੈ ਨਾ? ਜੇ ਅਗਲੇ ਨੂੰ ਯਕੀਨ ਹੈ ਤਾਂ ਆਉਂਦੇ ਆ।
ਸਹੀ ਗੱਲ ਆ,
ਜੇ ਹੁਣ ਤੁਸੀਂ ਮੰਨ ਕੇ ਚੱਲ ਕੋਈ ਗੱਡੀ ਤੁਹਾਡੇ ਕੋਲ ਨਵੀਂ ਆ ਗਈ, ਤੁਸੀਂ ਇੱਕੋ ਵਾਰ ਉਹਦਾ ਮੋਰ ਬਣਾਤਾ, ਅਗਲਾ ਆਊਗਾ, ਅਗਲਾ 10 ਨੂੰ ਦੱਸੂਗਾ ਵੀ ਬਾਈ ਉੱਥੇ ਨਾ ਫਸ ਜਿਓ।
ਮੁੜ ਕੇ ਆਉਂਦਾ ਨਹੀਂ ਵੀਰ, 10 ਨੂੰ ਦੱਸਦਾ ਦੁਕਾਨਦਾਰੀ ਮਾਰਕੀਟ ਬਣਾਉਣੀ ਬੜੀ ਔਖੀ ਆ,
ਬਹੁਤ ਔਖੀ ਆ ਬਾਈ ਆਹ ਲਾਈਨ 'ਚ, ਵਿਗਾੜਨ ਤੋਂ 1 ਮਿੰਟ ਲੱਗਦਾ ਕਿ ਨਹੀਂ?
ਉਹ ਤਾਂ ਸਹੀ ਗੱਲ।
ਕੱਲ੍ਹ ਘਾਹ ਲਾਇਆ ਇਹਨਾਂ ਨੇ, ਚੋਬਰਾਂ ਨੇ ਲਿਆ ਕੇ। ਪਹਿਲਾਂ ਮਿਲੋ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਜੱਗੇ ਬਾਈ?
ਇਹ ਕੱਖ ਤੁਸੀਂ ਲਾਤਾ, ਸਾਤੇ ਤਾਂ ਲੋਟ ਨਹੀਂ ਆਉਂਦਾ ਇਹ।
ਹੋ ਚਾਚੇ। ਹੈਂ?
ਅਸੀਂ ਸਾਨੂੰ ਤਾਂ ਲਹੂ ਪੀਤਾ ਪਿਆ ਇਹਨੇ, ਚਾਰ ਚਾਰ ਸਪਰੇਅ ਕਰਦੇ, ਡੋਲਾਂ ਪਾ ਫੇਰ ਹੁੰਦਾ। ਤੁਸੀਂ ਲਾਉਂਦੇ ਆ, ਕਿਆ ਚੀਜ਼ ਹੈ?
ਇਹ ਭਰਾਵਾ
ਬੱਸ ਕਰਾਈ ਮੇਰੇ ਲਹੂ ਪੀਤਾ ਪਿਆ, ਸਾਰੀ ਜੀਰੀ ਖਾ ਲਿਆ ਸਾਨੂੰ।
ਮਨੇ ਹਾਂ।
ਖਾਲਵਾ ਹੋ ਜਾਂਦਾ। ਜਦੇ
ਕੋਈ ਗੱਲ ਨਹੀਂ, ਮਾਰ ਦੂੰਗੇ।
ਉਰੇ ਵੀ
ਯਾਰ ਬਹਾਨਾ ਮਾਰ ਕੇ ਨਾ ਕੋਈ ਤੁਹਾਡੇ।
ਪੰਪ ਲਾ ਕੇ ਜਾਣਾ ਪੈਣਾ।
ਇਹ ਮੈਂ ਨਹੀਂ ਲਾਇਆ ਹੈਗਾ, ਇਹ ਮੈਨੇਜਰ ਲਾ ਕੇ ਗਿਆ ਕੱਲ੍ਹ ਇਹ।
ਇਹ ਸ਼ੌਂਕ ਆ ਉਹਨੂੰ।
ਹਾਂ, ਉਹ ਪੱਧਰਾ ਜਿਹਾ ਕਰਕੇ ਗਿਆ।
ਪੰਮੇ ਦਾ ਵੱਜ ਗਿਆ ਖੇਤ ਇਹਦਾ ਕਿੱਥੇ ਲੱਗਣਾ ਤਾਂ।
ਅੱਛਾ, ਪੰਮੇ ਦੇ ਬਾਅਦ ਗਿਆ।
ਪੰਮੇ ਨੇ ਲਾਇਆ ਕੱਲ ਪਾਰਕ 'ਚ।
ਅੱਛਾ, ਉਹ ਆਏ ਉੱਥੇ ਤੇ ਲਿਆਂਦੇ ਨੇ।
ਤੇ ਵੱਜ ਗਿਆ, ਕਹਿੰਦਾ ਤੂੰ ਲਾ ਲਾ ਉਰੇ। ਕਹਿੰਦਾ ਚੱਲ ਇੰਨਾ ਕੁ ਲਾ ਹੀ ਦਿੰਦਾ, ਇੱਦਾਂ ਤੇ ਵਿਚਾਰੇ ਵਿਚਾਰੇ ਵਧੀਆ ਲੱਗ ਗਿਆ।
ਠੀਕ। ਹਾਂ, ਚੱਲ
ਠੀਕ ਨੀ?
ਵਧੀਆ ਚੀਜ਼ ਆ, ਪੈਰ ਪੱਟੇ ਤੇ ਵਧੀਆ ਲੱਗਦਾ।
ਇੰਨਾ ਕੁ ਹੋ ਗਿਆ ਕਾਮਯਾਬ, ਫਿਰ ਹੋਰ ਲਾ ਦੂੰਗੇ।
ਆਹ ਦੇਖ ਇੱਧਰ ਵੀ ਗੜਾਈ ਕਰਕੇ ਗਿਆ ਤਾਂ ਡੀਲੇ ਦੀ।
ਨਾ ਗਡਾਈ ਨਹੀਂ, ਆਹ ਕਹੀ ਨਾਲ ਲੱਗਿਆ ਵਾ ਤਾਂ ਕਹਿੰਦਾ ਮੈਂ ਸਵੇਰ ਦਾ ਆਹ ਮਿੱਟੀ ਜਿਹੜੀ ਉੱਪਰ ਥੱਲੇ ਦੀ ਉਹ ਪੱਧਰੀ ਜਿਹੀ ਕਰੀ ਉਹਨੇ।
ਹਾਂ, ਡੀਲਾ ਉਧਰ ਹੀ ਫੇਰ ਨਿਕਲਿਆ ਥੱਲੇ।
ਇਹ ਡੀਲਾ ਡੀਲਾ ਦਾ ਰਾਤ ਰਾਤ ਉਂਗਲ ਵੱਧਦਾ ਇਕੱਠਾ ਹੀ, ਇਹਦਾ ਇਹੋ ਜਿਹੀ ਚੀਜ਼ ਆ।
ਇਹ ਤਾਂ ਮੇਰੀ ਗੱਲ ਸੁਣ ਲੈ, ਡੀਲਾ ਗੁੱਡ ਕੇ ਤੂੰ
ਹਾਂ
ਹੂੰ ਹੂੰ
ਵੀ ਡੀਲੇ ਹੁਣ ਕੇ ਸਾਫ਼ ਕਰਤਾ, ਤੂੰ ਰੋਟੀ ਖਾਣ ਲੱਗ ਜਾ।
ਹਾਂ,
ਹਾਂ ਬਸ ਜਦੇ ਆ ਗਿਆ, ਜਦੇ ਆ ਜਾਂਦਾ ਬਾਹਰ।
ਤੇਰੇ ਰੋਟੀ ਖਾਂਦੀ ਖਾਂਦੀ ਇੰਨਾ ਨੇ ਨਿਕਲਿਆ ਹੋਣਾ, ਜਦੇ ਸਾਲਾ ਬਾਹਰ ਤੁਰਿਆ ਆਉਂਦਾ ਇਹ।
ਐਨੀ ਛੇਤੀ ਵੱਧਦਾ।
ਹਾਂ, ਇਹ ਤਾਂ ਇੰਨੀ ਇੰਨੀ ਤੇਜ਼ ਚੀਜ਼ ਹੈ ਇਹ।
ਇੰਨੀ ਇੰਨੀ ਸਪੀਡ ਹੈ ਨਹੀਂ ਬਾਈ ਕਿਸੇ ਕੱਖ ਦੀ, ਇੰਨੀ ਸਪੀਡ ਜਿੰਨੀ ਦੀ ਹੈ।
ਅੱਛਾ,
ਹਾਂ, ਹਰ ਸਿਆਲ ਸਿਆਲ ਹੀ ਨਾ ਦਿਖਣਾ ਹੈ ਇੰਨੀ
ਇਹਦੇ ਪਰ ਰਾਉਂਡ ਅਪ ਝੱਟ, ਇਹਦੇ ਪਰ ਰਾਉਂਡ ਅਪ ਝੱਟ ਪੱਟ ਕਰਦੇ, ਉੱਪਰ ਤੇ ਜਲ ਜਾਣਾ, ਧਰਤੀ ਚੋਂ ਫੇਰ
ਹਾਂ।
ਥੱਲੇ ਥੱਲੇ ਨਿਕਲਣਾ ਹੈਗਾ ਨੇ।
ਨਿਕਲ ਆਉਣਾ। ਇਹਦੇ ਥੱਲੇ ਗੱਠ ਆ ਨਾਲੇ ਆਦੇ ਮਗਣਾ ਗੱਠੀ ਆ, ਉਹ ਗੱਠੀ ਨਹੀਂ ਜਦ ਤੱਕ ਜਾਂਦੀ, ਜਦ ਤੱਕ ਡੀਲਾ ਨਹੀਂ ਜਾਂਦਾ।
ਦੂਏ ਦਿਨ ਖਤਮ ਹੁੰਦੀ ਤੇ ਜੱਥ ਨਹੀਂ ਜਾਣਾ ਹੈਗਾ।
ਹੂੰ।
ਇਹਦਾ ਤਾਂ ਆਹੀ ਕੰਮ ਰਹਿਣਾ ਹੁਣ।
ਚਾਚਾ ਇਹਨੂੰ ਵੀ ਵਾਹ ਦੋ ਖੇਤ ਨੂੰ।
ਕਿਹੜੇ ਨੂੰ ਅੱਜ ਦੇਖਦੇ ਆਂ ਕਿ ਮੀਂਹ ਤਾਂ ਪੈ ਗਿਆ, ਗਿੱਲਾ ਤਾਂ ਹੋ ਗਿਆ ਇਹਦਾ ਹੁਣ।
ਨਾ ਠੀਕ ਆ,
ਇਹ ਗਿੱਲਾ ਤਾਂ ਕੁਛ ਨਹੀਂ।
ਨਾ ਗਿੱਲਾ ਪਾਣੀ ਖੜਾ ਤਾਂ ਇੱਥੇ, ਉੱਥੇ ਪੈਰ ਕੱਟਦਾ ਤਾਂ ਕੱਲ।
ਬੱਤੇ ਆ,
ਆਹ ਕੱਖ ਅੱਡਾ ਜਾਂ ਵੱਢ ਕੇ ਇੱਕ ਵਾਰ ਸੁੱਕ ਜੂਗਾ, ਇੱਕ ਵਾਰ ਫੇਰ ਵਾਏ ਤੇ ਫੇਰ ਵੀ ਹੋਊਗਾ ਵਧੀਆ।
ਤਵੀਆਂ ਨਾਲੇ ਵੱਢ ਹੋਣਾ ਇਹਨੇ,
ਉਹ ਅੱਜ ਪਾ ਦਿੰਦੇ ਆ
ਤਵੀਆਂ ਨਾਲੇ ਲੋਟ ਆਉਣਾ ਇਹਨੇ।
ਨਾ ਰੋਟਾਵੇਟਰ ਤਵੀਆਂ ਮੁੜਨੀਆਂ ਨੇ।
ਰੂਟਾ ਵੀ ਨਾਲ ਚੱਲਣਾ ਇਹਨੇ, ਤਵੀਆਂ ਕਿੱਥੇ ਕਰ ਲੂਗਾ ਰੱਬ ਕੱਖ।
ਆਹ ਲੈਣਾ ਬੰਦ ਆ ਨਾ ਉਰੇ ਰਸਤਾ ਨਹੀਂ,
ਨਾਲੇ ਕਹਿੰਦਾ ਵੀ ਆਹ ਮਿੱਟੀ ਅੰਦਰ ਨੂੰ ਸਿੱਟ ਦੂੰਗੇ ਚੱਕ ਕੇ ਤਵੀਆਂ।
ਕਿਹੜੀਆਂ
ਆਹ ਜਿਹੜੀ ਮਿੱਟੀ ਆ ਸਾਈਡ ਪਰ,
ਉਹਦਾ ਰੋਟਾਵੇਟਰ ਨੇ ਵੀ ਕਰਿਆ ਜਾਣਾ।
ਕਿਹੜੀ
ਆਹ ਮਿੱਟੀ ਆ ਜਿਹੜੀ ਆਹ ਜਿੱਦਾਂ ਹੁਣ ਕਰਾਹ ਮਾਰਿਆ ਵਾ ਜਿੱਥੇ ਜਿੱਥੇ।
ਖੜੀ ਆ ਜਿਹੜੀ।
ਦੇਖਦੇ ਆ, ਇਹਦਾ ਹੁਣ ਹਲੇ ਇੱਕ ਨਹੀਂ ਰਹਿਣੀ ਬਾਈ ਇਹ।
ਇਹਦਾ ਨਾਂ ਵੀ ਛੱਡੋ, ਬੂਟੇ ਦੀ ਜੜ ਆ ਜਿਹੜੀ ਉਹ ਵੱਢ ਦੇਣੀ ਆ, ਫਿਰ
ਹੂੰ,
ਇਹਦਾ ਹੁਣ ਵਿਚਾਲੇ ਵਿਚਾਲੇ ਰੱਖਣਾ ਪੈਣਾ ਕੰਮ ਬਾਈ।
ਬੂਟਾ ਗਿਰ ਜਾਣਾ ਫਿਰ। ਇਹਦਾ ਰਾਹ ਰੱਖੋ ਇਹਨੂੰ ਹੁਣ ਸਾਲ ਖੰਡ।
ਇਹ ਮਜ਼ਬੂਤੀ ਜੀ ਰਹੂਗੀ ਜੇ ਜਾੜ ਲੱਗੀ ਹੋਊਗੀ ਨਾ ਬੂਟੇ ਨੇ ਵੀ ਗਿਰਨਾ।
ਹਾਂ, ਬੂਟਾ ਗਿਰ ਜਾਣਾ ਫਿਰ।
ਹੁਣ ਤਾਂ ਵਿਚਾਲੇ ਵਿਚਾਲੇ ਰੱਖ ਵੀ, ਦੋ ਫਾਂਟਾ ਵਿਚਾਲੇ ਵਿਚਾਲੇ ਦੇ ਦੇ ਦੇ
ਇਹ ਤਾਂ ਹੈ
ਹਾਂ,
ਇਹਦੇ ਪਰ ਕਰ ਦੋ,
ਬਾਈ, ਇਹਨੂੰ ਇਦਾਂ ਹੀ ਛੱਡ ਦੇਵੇ ਡੋਲ ਵਾਂਗੂ।
ਡੌਲੇ ਛੱਡਣੀ ਪੈਣੀ ਐ ਇਹ।
ਹਾਂ, ਇਦਾਂ ਹੀ ਛੱਡਣੀ ਪੈਣੀ
ਗਾਹਾਂ
ਵਿੱਚ ਸਪਰੇਅ ਕਰ ਦੋ ਲਾਈਨਾਂ ਦੇ, ਬੂਟੇ ਸਾਫ਼ ਹੋ ਜਾਊਗੇ
ਗਾਹਾਂ ਪਟਾ ਕੇ ਫੇਰ ਕੰਪਿਊਟਰ ਕਰਾ ਕੇ ਧਾਨ ਲਾ ਕੇ ਨਾਲੇ ਕਾਕਾ ਖਤਮ ਹੋ ਜਾਊਗਾ, ਫੇਰ ਬੂਟੇ ਵੀ ਲਾ ਦੇਵੇ ਤੇਰਾ ਉਹ ਵੀ ਕਰ
ਫੇਰ। ਹਾਂ ਫੇਰ ਹਾਂ
ਇੱਕ ਸਾਲ ਬਾਅਦ।
ਹਾਂ, ਡੀਲਾ ਡੂਲਾ ਸਭ ਜਿਹੜਾ ਜੀਰੀ ਨਹੀਂ ਕਾਬੂ ਆ ਜਾਣਾ ਇਹ।
ਸਭ ਲੱਗ ਜੂਗਾ। ਚੱਕ ਹੋ ਜਾਣਾ ਇਹ ਵੀ ਨਹੀਂ ਚੱਕਣਾ ਜੀ ਨਾ, ਨਹੀਂ ਚੱਕਣਾ, ਕੋਈ ਇਲਾਜ ਨਹੀਂ ਇਹਦਾ।
ਹਾਂ, ਜੀਰੀ ਨੇ ਚੱਕਣਾ ਤਾਂ ਹੋਰ ਕੋਈ ਇਲਾਜ ਨਹੀਂ।
ਇਹਦਾ ਨਹੀਂ ਇੱਕ ਨਹੀਂ ਹੋਣਾ ਬਾਈ।
ਹੂੰ
ਇੱਕ ਇੱਧਰ ਵੀ ਪੈਪ ਪਾਉਣੀ ਆ, ਆਹ ਤੁਹਾਨੂੰ ਦਿਖਾਵਾਂ ਆ ਜੱਗੇ ਬਾਥਰੂਮ ਨੂੰ।
ਕਿੱਥੇ ਕਿੱਥੇ ਆਉਣੀ, ਕਿੱਥੇ ਆਉਣੀ ਹੈ,
ਉਹ ਹਾਂ, ਉਦੋਂ ਕਿਹਾ ਤਾਂ ਉਹਨੂੰ ਬੰਦੇ ਅੰਦਰ ਨੂੰ, ਕਹਿੰਦਾ ਜਦੇ ਪਾਉਂਗੇ।
ਹਾਂ, ਇਹ ਹੁਣ ਫਰਸ਼ ਰਹਿ ਗਿਆ
ਕਿੱਥੇ?
ਬਾਥਰੂਮ ਪੈਪ ਨਹੀਂ ਪਾਈ
ਨੀਵਾਂ, ਜਾਂ ਤਾਂ ਫਿਰ ਫਰਸ਼ ਚੱਕਣਾ ਪਊਗਾ ਆਪਾਂ ਨੂੰ ਉੱਪਰ।
ਆਹੋ
ਆਹ ਉਰੇ ਤੇ ਨਾ ਆਹ ਇਹਦੇ ਥੱਲੇ ਨੂੰ ਪੈਪ ਪਾ ਕੇ ਉਹਦੇ ਵਿੱਚ ਪੈਪ ਪਾ ਦੇਣੀ, ਉਹ ਮਤਲਬ ਇਹਦੇ ਜਿਹੜੀ ਪੈਪ ਪਾਈ ਵੀ ਆ ਉਹਦੇ ਵਿੱਚ ਮਿਲਾ ਦੇਣੀ।
ਆਹੋ, ਛੱਡੀ ਵੀ ਆ, ਉਹਦੇ 'ਚ ਪਾਉਣੀ ਪੈਣੀ ਆ, ਛੱਡੀ ਵੀ ਹੈਗਾ
ਛੱਡੀ ਵੀ ਅਸੀਂ
ਹਾਂ ਹਾਂ, ਬਸ ਬਸ
ਉੱਥੇ ਵੀ ਇਦਾਂ ਦੀ
ਉਰੇ ਤੱਕ ਲਫਾਫਾ ਛੱਡਿਆ ਵਾ ਸੀ।
ਉਹਦੇ ਵਿੱਚ ਮਿਲਾ ਦੇਣੀ।
ਛੱਡਿਆ ਵਾ ਉੱਥੇ ਹੀ।
ਇਹਦੇ ਨਾਲ ਤੇਰਾ ਪਾਊਗਾ ਭਰਤ, ਹੋਰ ਫਰਸ਼ ਉੱਚਾ ਲੱਗੂਗਾ।
ਲੱਗੂਗਾ ਇਹ ਜਦ ਨੀਵਾਂ ਲਵਾ ਲਿਆ ਨੇ। ਚੱਲ
ਇੰਨਾ ਕੁ ਚਾਹੀਦਾ ਇੰਨਾ।
ਇੰਨਾ ਤਾਂ ਚਾਹੀਦਾ ਇਹ, ਮੰਨ ਕੇ ਚੱਲ ਜਿਹੜਾ ਬਾਹਰਲਾ ਫਰਸ਼ ਆ ਉਹਦੇ ਮੇਚ ਲਾ।
ਮੈਂ ਕਿਹਾ ਛੱਤ ਦੀ ਲੋੜ ਹੀ ਨਹੀਂ ਅੱਗੇ, ਕਿਆ ਲੋੜ ਹੈ ਛੱਤ ਦੀ ਯਾਰ, ਕਿਆ ਛੱਤ ਨੂੰ ਕਿਆ ਇੱਥੇ ਇੱਥੇ
ਉਹ ਛੱਤ ਨੂੰ ਕਿਆ ਹੋਵੇ। ਹਾਂ ਠੀਕ ਆ।
ਛੱਤ ਦੀ ਤਾਂ ਕੋਈ ਐਡੀ ਹੈ।
ਇੱਕ ਹੀ ਠੀਕ ਆ, ਖੁੱਲਾ ਹੀ ਠੀਕ ਨਹੀਂ।
ਹੂੰ
ਯਾਰ, ਇਹਦੇ ਮੈਂ ਹੁਣ ਦੇਖਦਾ ਜਿਹੜਾ ਉੱਥੇ ਤੇ ਲਿਆਉਣਾ ਉਹਦਾ ਲਾ ਕੇ ਜੁਗਾੜ ਜਿਹਾ ਆਪਣਾ ਜਿਹੜਾ ਥੋੜਾ ਕੱਪ ਜਿਹਾ ਹੁੰਦਾ ਥੱਲੇ, ਜਿਹਦੇ ਪਾਣੀ ਇਕੱਠਾ ਹੋਣਾ, ਉਹ ਲਾ ਕੇ ਆਏ ਪਾਈਪ ਲਿਆ ਕੇ, ਉਹਦੀ ਫਿਰ ਬਜਰੀ ਪਾ ਦੇ ਫਿਰ।
ਹਾਂ, ਬਸ ਓਨਾ ਕੁ ਫਰਸ਼ ਪਾ ਦੇ।
ਬਜਰੀ ਪਾ ਦੇ, ਬਜਰੀ ਪਈ ਹੈ।
ਹਾਂ।
ਮਿਲਾ ਕੇ ਰੇਤਾ ਚਾਰ ਥੱਲੇ ਗਿਰਨੇ ਆ। ਜਦੇ ਤਿਆਰ ਹੈ ਕੰਮ ਇਹ। ਠੀਕ ਨੀ?
ਨਾਲੇ ਇੱਧਰਲਾ ਪਾਣੀ ਨਹੀਂ ਜਾਊਗਾ, ਜਿੱਦਾਂ ਮੀਂਹ ਮੂੰਹ ਪੈਂਦਾ।
ਇਹਨੂੰ ਸਿਰੇ ਲਾ ਦਿਓ ਫਿਰ।
ਇਹਦੇ ਉੱਪਰ ਪਾਣੀ ਆਉਣਾ ਚਾਹੀਦਾ।
ਹਾਂ।
ਯਾਨੀ ਇੰਨਾ ਇੰਨਾ ਪੈਣਾ ਹੈ। ਕੁਛ ਕਹੀਏ, ਇੱਥੇ ਆਉਣਾ।
ਹਾਂ, ਇੰਨਾ ਕੁ ਤਾਂ ਪੈਣਾ ਹੈ।
ਗਿੱਠ ਗਿੱਠ ਕੁ ਮੰਨ ਕੇ ਚੱਲ।
ਤਾਂ ਹੀ ਪੈਣਾ।
ਲਾਲ ਰੂੜੀ ਪਈ ਹੈ, ਲਾਲ ਰੂੜੀ ਸੁੱਟ ਕੇ ਥੱਲੇ ਦੀ ਤਾਂ ਵੀ ਕੁਛ ਨਹੀਂ।
ਆ ਹੈਗੀ ਇੱਧਰ ਪਈ।
ਪਈ ਹੈ ਲਾਲ ਰੂੜੀ।
ਕਿੰਨੇ ਰੋੜੇ ਪਏ ਇੱਧਰ।
ਉੱਪਰ ਬਜਰੀ ਪਾ ਦੇ, ਠੀਕ ਨੀ?
ਨਾਲੇ ਕੰਮ ਲੱਗ ਜੂਗੇ ਇਹ।
ਕਿਆ? ਅੱਜ ਚੱਠਾ ਵੀ ਕਹਿੰਦੇ ਧੋਣਾ, ਮੈਂ ਧੋ ਲਓ।
ਚੱਠਾ ਵੀ ਨਹੀਂ ਮਾਰਿਆ
ਲੈ ਕੇ ਚੱਠਾ ਦਾ ਚੱਲ ਜਾਣਾ।
ਚੱਠੇ ਦਾ ਇਹਦਾ ਤਾਂ ਹੁਣ ਪੈਪ ਪਾਤਾ, ਇਹਦਾ ਤਾਂ ਨਿਕਲਣਾ।
ਪਾਣੀ ਨਿਕਲਦਾ ਚੱਠੇ। ਇਹਦਾ ਪਾਣੀ ਨਿਕਲਦਾ, ਸਮਝ ਲੈ ਤੂੰ। ਧੋਣੇ ਨੂੰ ਇਹ ਹੈ ਵੀ ਚੱਠਾ ਧੋਣਾ, ਪਾਣੀ ਆਪਣਾ ਪੈਪ ਮਾ ਗਿਰ ਜਾਣਾ ਇਹਦਾ।
ਆ ਵੀ ਹੁਣੇ ਲਾ ਕੇ ਗਿਆ।
ਉੱਚਾ ਹੋ ਜਾਵੇ, ਸਮਾਂ ਤੇ ਮਜ਼ਬੂਤੀ ਹੋ ਗਈ।
ਇਹਨੂੰ ਪਾਣੀ ਭਰਨ ਦੇ ਬਾਅਦ ਚਿੱਟਾ ਰੰਗ ਮਾਰ ਲਿਓ, ਲੀਟਰ ਖੰਡ ਲਿਆ ਕੇ ਵਧੀਆ।
ਆ ਇਹਦੇ ਨਾਲ ਦੇ ਹੀ ਮਾਰੂਗੇ, ਜਿਹੜਾ ਇਹਨਾਂ ਨੂੰ ਦਰਵਾਜ਼ਿਆਂ ਨੂੰ ਮਾਰਿਆ ਵਾ।
ਹਾਂ, ਹਰਿਆਈ ਨਹੀਂ ਲੱਗੂਗੀ ਫਿਰ।
ਹਾਂ।
ਤੇ ਨਾਲੇ ਵਧੀਆ ਰਹੂਗਾ।
ਪੈਂਟ।
ਹਾਂ, ਸਰੂੰ ਜੇ ਬੰਦ।
ਉਹਦੇ ਨਾਲ ਹਰਿਆਈ ਨਹੀਂ ਜੰਮਦੀ, ਫਿਰ ਤਿਲਕਮਾ ਹੋ ਜਾਂਦਾ ਨਾ ਉਹ।
ਧੋਣ ਦੀ ਲੋੜ ਹੀ ਨਹੀਂ ਇਹਨੂੰ, ਹੁਣ ਸੁੱਕਾ ਇਹਨਾਂ ਰੇਤਾ ਸਾਰੇ। ਇਹਨੂੰ ਰੜਕੇ ਨਾਲ ਸਿੰਬਰੇ ਇਹਨੂੰ।
ਸੁੰਬਰ ਦੋ ਇਹਨੂੰ।
ਐਨ ਸਿੰਬਰੇ ਰੜਕੇ ਨਾਲ ਰਗੜ ਕੇ।
ਫੇਰ ਬਾਲਟੀਆਂ ਨਾਲ ਦੋ ਨਾ ਧੋ ਦੇਵੇ।
ਹਾਂ। ਫੇਰ ਸਮਾਂ ਤੇ ਖੁਰਪੀ ਲੈ ਲਵੇ ਕੋਲ, ਜਿਹੜਾ ਸੀਮਿੰਟ ਜਾਣਾ ਉਹ ਵੀ ਖੁਰਚ ਹੋ ਜਾਣਾ।
ਹਾਂ, ਖੁਰਚ ਹੋ ਜਾਣਾ, ਖੁਰਚ ਹੋ ਜਾਣਾ।
ਕਰਦੇ ਆ ਜੀ, ਆਹੀ ਹੀਲਾ ਕਰਨਾ ਅੱਜ।
ਖੜਾਓ ਪਾਣੀ ਇਹਦੇ ਨਾਲ।
ਹੋਰ ਕਿਆ?
ਆ ਵੀ ਹੁਣੇ ਲਾ ਕੇ ਗਿਆ ਇੱਟਾਂ ਮੈਨੂੰ ਲੱਗਦਾ।
ਕਿਹੜਾ?
ਆਹਾ।
ਲਾ ਕੇ ਗਿਆ ਹੈ।
ਵਧੀਆ ਚੀਜ਼ ਬਣ ਗਈ।
ਹਾਂ, ਉੱਥੇ ਤੱਕ ਕਹਿੰਦਾ ਫਿਰ ਬਾਅਦ ਚ ਲਾਉਂਗੇ, ਜਦ ਪੈਪ ਪੈ ਗਿਆ ਨਾ ਉਹ, ਨਹੀਂ ਫੇਰ ਪੱਟਣੀਆਂ ਪੈਣੀਆਂ।
ਤਾਰ ਦੀ ਸਿਰੇ ਲਾਉਂਦਾ ਇਹ।
ਹਾਂ, ਦੋ ਦੋ ਰੋੜੇ ਹੋਰ ਲਾਉਂਦਾ।
ਇੱਕ ਲਾਈਨ ਚਾਹੀਦੀ ਆ ਜਿਹੜੀ ਲਾਉਣੀ ਸੂਤ ਨਾਲ। ਠੀਕ ਨੀ ਗੱਲ?
ਆਹਾ।
ਅਲੱਗ ਅਲੱਗ ਲੱਗ ਨੇ।
ਇੱਧਰ।
ਦੇਖ ਅੰਦਰ ਚਲੇ ਗਈ।
ਆਹਾ, ਇੱਧਰ ਟਾਇਲ ਲਾ ਗਿਆ, ਇੱਧਰ ਦੂਈ ਆਹ ਮੋਟੀ ਆ।
ਟਾਇਲ ਵੀ ਨੇੜੇ ਚ ਕਰਨੀ ਆ, ਉਹ ਨਹੀਂ ਕਿੱਥੇ ਲੈ ਕੇ ਜਾਊਗਾ ਉਹਨੂੰ।
ਆਹੋ।
ਵਿਛਾਏ ਦੋ ਉਰੇ ਫਾਇਦਾ ਹੀ ਆ।
ਟਾਇਲ ਤਾਂ ਵਿਛਾਉਣੀਆਂ ਪੈਣੀਆਂ।
ਇੱਧਰ ਟਾਇਲੇ ਲਾ ਦੇਵੇ ਸਮਾਂ ਦੇ। ਇੱਧਰ ਚੜ੍ਹਨਾ ਵੀ ਹੈ ਨਹੀਂ ਕੁਛ ਲਾ।
ਹਾਂ, ਹਾਂ।
ਠੀਕ ਨੀ?
ਉਹੀ ਗੱਲ।
ਹੋਰ ਧਾਨ ਵਧੀਆ ਜੱਗੇ?
ਧਾਨ ਵਧੀਆ, ਇੱਕ ਨੰਬਰ ਆ।
ਫਿਲਹਾਲ ਤਾਂ ਵਧੀਆ ਹੈ।
ਵਿੱਚ ਜਿਹੜਾ ਮਾੜਾ ਜਿਹਾ ਹਨੇਰੀ ਆਈ ਤੇ ਉਹ ਕਰ ਗਈ ਗੜਬੜ।
ਉਹ ਪਰਲੇ ਪਲਾਟ ਦੀ ਪਾਣੀ ਤਾਂ ਨਹੀਂ ਖੜਾ ਇਹਦੇ ਵਿੱਚ?
ਨਹੀਂ।
ਜਿਹੜਾ ਸਾਡੇ ਉੱਪਰਲੇ ਪਾਸੇ ਗੰਨੇ ਕੋਲ?
ਨਾ, ਕਿਤੇ ਵੀ ਨਹੀਂ।
ਪੀ ਗਈ ਪਾਣੀ ਦਾ ਨਾ।
ਜਦ ਤੇੜ ਪੱਟੀ ਵੀ ਬਹੁਤ ਬੜੀ।
ਤੇੜ ਤੇ ਹੀ ਫਰਕ ਹੈ।
ਪਾਣੀ ਪਹਿਲਾਂ ਬੰਦ ਕਰਤਾ ਤਾ।
ਹਾਂ, ਹਾਂ, ਵਧੀਆ ਹੈ।
ਚਲੋ, ਠੀਕ ਆ ਜੀ, ਓਕੇ ਫਿਰ।
ਓਕੇ ਜੀ। ਚੱਲਦੇ।
ਉਹ ਤਾਂ ਚਾਚੇ, ਉਹ ਤਾਂ ਕਹਿੰਦੇ ਵੀ ਚੈਨਲ ਨੂੰ ਉਹ ਕਰੋ, ਕੀ ਕਹਿੰਦੇ ਹੁੰਦੇ, ਸਬਸਕ੍ਰਾਈਬ।
ਆ ਚੈਨਲ ਭਾਈ ਅਮਨਦੀਪ ਦਾ ਸਬਸਕ੍ਰਾਈਬ ਕਰੋ।
ਲਾਈਕ ਕਰੋ।
ਸਬਸਕ੍ਰਾਈਬ।
ਲਾਈਕ ਕਰੋ।
ਲਾਈਕ ਕਰੋ।
ਅੰਗੂਠਾ ਲਾਓ ਤੇ ਮੋਹਰ ਲਾਓ ਵਧੀਆ।
ਚਲਾਓ ਮਾੜਾ ਜਿਹਾ।
ਐ ਮਾਰੋ ਅੰਗੂਠਾ।
ਹਾਂ।
ਠੀਕ ਆ।